ਦੇ ਕੋ ਮੈਨਾਂ ਦੀ ਸਿਹਤ ਬਾਰੇ ਪਤਾ ਕਰਨਾ ਆ ਤੇ ਨਾਲੇ ਦੇਖੋ ਐਗਰੀਕਲਚਰ ਵਿੱਚ ਫੀ ਮੈਕਨਿਕ ਅਥਾਰਟੀ ਹੈ ਉਹ ਜਿਹੜੀ ਐਗਰੀਕਲਚਰ ਦੀ ਹਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤੇ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਇੱਕ ਮੁਨਾਫੇਪਕਿਸਤਾਨ ਦਾ ਬਣਾਉਣਾ ਹੈ ਐਂਡ ਆਈ ਕੈਨ ਅਕੂਲੇਟ ਦਾ ਨੋਲੇਜ ਦਾ ਮਤਲਬ ਦਾ ਖਜ਼ਾਨਾ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਵਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਕਹਿੰਦੇ ਨੇ ਸਿਆਸਤ ਦੇ ਤੌਰ ਤੇ ਮੁਲਾਕਾਤ ਕਰਦੇ ਨੇ ਕੋਈ ਸਿਆਸਤ ਨਹੀਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਮੈਨੂੰ ਤਾਂ ਸਵੇਰੇ ਮੈਸੇਜ ਮਿਲਿਆ ਵੀ ਉਹ ਰੋਣਾ ਚਾਹੁੰਦੇ ਨੇ ਮਿਲਣਾ ਚਾਹੁੰਦੇ ਨੇ ਵੀਕਾ ਵੈਲਕਮ ਇਹ ਬੁਈਤ ਰਾਤ ਦੇ ਸਾਰੇ ਆਉਂਦੇ ਜਾਂਦੇ ਨੇ ਸਾਰੇ ਪਾਰਟੀਆਂ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਉਈ ਇਹਦੇ ਵਿੱਚ ਕੋਈ ਸਪੈਸ਼ਲ ਕੋਸ ਨਾ ਕੋਈ ਵੀ ਕਰਨਾ ਕੋਈ ਸ਼ੋਰ ਕੋਈ ਕਰਨੀ ਸੀ ਪਰ ਬਾਹਰ ਨੂੰ ਬੈਠੇ ਇਹਨਾਂ ਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਤੋੜਾਉਂਦੇ ਰਹੇ ਇਹ ਕੋਈ ਮਤਲਬ ਜਦ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਪਾਰਟੀ ਆ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਬਡੇ ਕਰਾਈਸਿਸ ਵੱਲ ਵੱਧ ਰਿਹਾ ਹੈ ਅੱਕਲਾ ਹੜ੍ਹ ਤੱਕ ਸੀਮਿਤ ਨਹੀਂ ਝਾਲ ਘਟ ਗਿਆ ਬਹੁਤ ਔਰ ਜੇ ਦੋ ਦਿਨ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕਰਾਈਸਿਸ ਪੰਜਾਬ ਦੇ ਸਾਹਮਣੇ ਹੈ ਇਹ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਕਿ ਰੀਜਨਲ ਪਾਰਟੀ ਦੇ ਨਿੱਕੇ ਪੰਜਾਬ ਦੀ ਸੀ ਉਹ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਠੱਠੇ-ਕੁੱਠੇ ਕਰਦੇ ਹੋ ਬਾਕੀ ਤੋਂ ਬੈਤੋ ਤੁਹਾਡੇ ਜਿਹੜੀਆਂ 2000-70 ਵਿੱਚ ਨਾ ਤੁਸੀਂ ਜਿਹਨਾਂ ਅਸਿਕ ਆ ਰਹੇ ਹਨ ਮਸਲੀ ਮਸਲੇ ਨੂੰ ਲੈ ਕੇ ਕੋਈ ਜਾਨੀ ਲਾਇਆ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਦੀ ਇਦਾਂ ਦੀ ਕੋਈ ਨਹੀਂ ਜੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਦੇ ਇਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਕੁਝ ਵੀ ਕੋਈ ਕੰਮ ਤਾਂ ਕੋਈ ਹੋਈ ਨਹੀਂ ਨਾ ਇਹ ਤਾਂ ਸਿੰਪਲੀ ਅਸੈਂਬਲੀ ਵਿਜ਼ਿਟ ਸੀ ਅਰੀਜਨਲ ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇਖੇ ਵੀ ਪਾ ਗਏ ਨੇ ਮੈਂ ਆਪਣੀ رائے ਦਿੱਤੀ ਜੀ ਸਰ ਦੇਖੇ ਆ ਗਿਆ ਜੀ ਨਹੀਂ ਉਹ ਕਹਿੰਦੇ ਇਸ ਕਰਨ ਕੁਝ ਬਸ ਵੇਖੀ ਕਰਦੇ ਹੋ